ਸਰ, ਆਪਣਾ ਨਾਮ ਦੱਸ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਨਿਸ਼ਾਨ ਸਿੰਘ, ਮਜ਼ਦੂਰ ਐਕਸ਼ਨ ਕਮੇਟੀ ਵੱਲੋਂ ਪ੍ਰਧਾਨ ਬਣਾਇਆ ਗਿਆ ਜੀ ਮੈਂ। ਤੇ ਇਹ ਸਾਰਾ ਰੋਸ ਮਾਰਚ ਜਿਹੜਾ ਅੱਜ ਕੱਢਿਆ ਗਿਆ ਹੈ ਨਾ, ਇਹ ਚੇਅਰਮੈਨ ਰਿੰਟੂ ਦੇ ਖਿਲਾਫ ਕੱਢਿਆ ਗਿਆ, ਜਿਹਨੇ 52 ਕਰੋੜ ਘਟਾਲਾ ਕੀਤਾ ਵਾ। ਆਹ 2-3 ਦਿਨ ਤੋਂ ਖਬਰਾਂ ਚੱਲਦੀਆਂ ਪਈਆਂ 52 ਕਰੋੜ ਘਟਾਲੇ ਦੀਆਂ। ਇਹਨੇ ਉਹ 52 ਕਰੋੜ ਦੇ ਕਰਕੇ 70-80 ਪਰਿਵਾਰ ਮਜ਼ਦੂਰ ਹੀ ਜਿਹੜੇ, ਉਹਨਾਂ ਨੂੰ ਬੇਘਰ ਕਰ ਦਿੱਤਾ ਗਿਆ ਵਾ। ਨਾ ਕੋਈ ਨੋਟੀਫਿਕੇਸ਼ਨ, ਨਾ ਕੋਈ, ਸਿੱਧਾ ਕਹਤਾ ਤੁਹਾਡਾ ਟੈਂਡਰ ਕੈਂਸਲ। ਸਿਰਫ ਉਹਨਾਂ ਨੇ ਆਪਣਾ ਹੱਕ ਮੰਗਿਆ ਕਿ ਸਿਰਫ ਸਾਨੂੰ ਪੱਕਾ ਕੀਤਾ ਜਾਵੇ, 15 ਸਾਲਾਂ ਤੋਂ ਲੱਗੇ ਤੇ।
ਨਿਸ਼ਾਨ, ਕਿੰਨੇ ਸਾਲਾਂ ਤੋਂ ਕੰਮ ਕਰ ਰਹੇ ਸੀ?
15 ਸਾਲਾਂ ਤੋਂ ਆਪਣੇ ਮਜ਼ਦੂਰ ਕੰਮ ਕਰਦੇ ਪਏ ਆ। ਵਿੱਚ ਕੋਈ ਭੈਣਾਂ ਵੀ ਆ ਜਿਨ੍ਹਾਂ ਦੇ ਘਰ ਵਾਲੇ ਹੈ ਹੀ ਨਹੀਂ ਹੈ। ਰੋਟੀ ਤੋਂ ਵੀ ਉਹਨਾਂ ਨੇ ਇਹੋ ਆਸ ਸੀ ਵੀ ਅਸੀਂ ਪੱਕੇ ਹੋ ਜਾਵਾਂਗੇ ਜੀ ਇੱਥੇ, ਤਾਂ 15 ਸਾਲ ਤੋਂ ਲੱਗੇ ਸੀ।
ਵਿਸ਼ਾਲ ਜੀ, ਕੀ ਸਮਝਦੇ ਹੋ, ਕਿਉਂ ਇਹਨਾਂ ਨੇ ਇਸ ਤਰ੍ਹਾਂ ਵਿਤਕਰਾ ਕੀਤਾ ਗਿਆ ਇਹਨਾਂ ਨਾਲ?
ਨਿਸ਼ਾਨ ਜੀ,
ਸਰ, ਤੁਹਾਨੂੰ ਪਤਾ ਸ਼ੁਰੂ ਤੋਂ ਹੀ ਸਮਾਜ ਦੇ ਨਾਲ ਧੱਕਾ ਹੁੰਦਾ ਰਿਹਾ ਵਾ ਤੇ ਹੁਣ ਵੀ ਇਸ ਤਰ੍ਹਾਂ ਹੀ ਚੱਲਦਾ। ਅਸੀਂ ਤੇ ਆਮ ਪਾਰਟੀ ਸਮਝ ਕੇ ਵੀ ਵੋਟਾਂ ਪਾਈਆਂ ਸੀ ਇਹਨਾਂ ਨੂੰ ਸਾਰਿਆਂ ਨੇ ਇਕੱਠੇ ਹੋ ਕੇ ਵੀ ਇਹਨਾਂ ਨੇ ਸਾਡਾ ਕੋ ਕਰਨਗੇ, ਪਰ ਇਹ ਤੇ ਉਹਨਾਂ ਤੋਂ ਹੀ ਗਈ ਗੁਜ਼ਰੀ ਆ। ਕਿੰਨੇ ਚੇਅਰਮੈਨ ਰਹੇ ਆ, ਕੋਈ ਆਮ ਪਾਰਟੀ, ਕੋਈ ਕਾਂਗਰਸ ਦਾ ਰਿਹਾ, ਕੋਈ ਕੋ ਦਾ ਰਿਹਾ। ਉਹਨਾਂ ਕਿਹਾ ਵੀ ਲੇਬਰ ਸਾਡਾ ਪਰਿਵਾਰ ਆ। ਇਹ 6 ਮਹੀਨਿਆਂ ਤੋਂ ਆਇਆ ਚੇਅਰਮੈਨ ਰਿੰਟੂ, ਕਹਿੰਦਾ ਤੁਸੀਂ ਸਾਡਾ ਪਰਿਵਾਰ ਹੀ, ਤੁਸੀਂ ਸਾਡੀ ਲੇਬਰ ਹੀ ਨਹੀਂ ਹੈਗੀ।
ਨਿਸ਼ਾਨ ਜੀ, 15 ਸਾਲ ਤੁਸੀਂ ਸੇਵਾ ਕੀਤੀ ਹੈ।
ਦਲ ਬਦਲੂ ਤੇ ਆਪ ਆ।
ਕਹਿਣ ਦੇ ਮੁਤਾਬਿਕ ਕਿ 100 ਰੁਪਏ ਦਿਹਾੜੀ ਤੱਕ ਗੱਲ ਹੋਈ ਸੀਗੀ, ਬਾਅਦ ਚ 200, 300 ਹੋਈ।
ਹਾਂਜੀ।
ਠੀਕ ਹੈ ਜੀ, ਤੇ ਕਦੋਂ ਤੁਸੀਂ ਪੱਕੇ ਦੀ ਗੱਲ ਕੀਤੀ, ਉਦੋਂ ਤੁਹਾਨੂੰ ਕੱਢਿਆ ਗਿਆ?
ਉਦੋਂ ਕੱਢਿਆ ਗਿਆ ਜੀ ਭਾਜੀ। ਲੋਕਲ ਬੋਡੀ ਮਿਨਿਸਟਰ ਨਾਲ ਸਿਰਫ ਇੱਕ ਮੀਟਿੰਗ ਮੰਗੀ ਗਈ। ਅਸੀਂ ਆਖਿਆ ਤੂੰ ਨਹੀਂ ਪੱਕਾ ਕਰ ਸਕਦਾ ਤੇ ਨਾ ਕਰ, ਸਾਨੂੰ ਲੋਕਲ ਬੋਡੀ ਮਿਨਿਸਟਰ ਨਾਲ ਇੱਕ ਮੀਟਿੰਗ ਲੈ ਦਿਓ। ਮੀਟਿੰਗ ਤੇ ਵੀ ਸਾਨੂੰ ਕੱਢਤਾ ਬਾਹਰ। ਮੀਟਿੰਗ ਦੇ ਕੇ ਨਾ ਇੱਕ ਹੱਥ ਕਾਗਜ਼ ਦਿੱਤਾ, ਮੀਟਿੰਗ ਲੈਟਰ ਦੇ ਕੇ, ਤੇ ਦੂਜਾ ਹੱਥ ਕਹਿੰਦੇ ਵੀ ਤੁਸੀਂ ਜਾਓ ਕੰਮ
ਲੈਟਰ ਦਿੱਤੀ ਗਈ।
ਤੁਹਾਨੂੰ ਲੱਗਦਾ ਨਹੀਂ ਵਿਰੋਧ ਕਰਨ ਦਾ ਤੁਹਾਨੂੰ ਇਹ ਨਤੀਜਾ ਭੁਗਤਣਾ ਪੈ ਰਿਹਾ?
ਜਣਾ। ਨਤੀਜਾ ਤੇ ਸਰ ਹੁਣ ਜੋ ਪਹਿਲਾਂ ਵੀ ਭੁਗਤੰਦੇ ਆ ਤੇ ਹੁਣ ਵੀ ਚਲੋ ਮਹਾਰਾਜ ਦੀ ਕਿਰਪਾ।
ਪਹਿਲਾਂ ਭੁਗਤਦੇ ਆਏ ਆ, ਪਹਿਲਾਂ ਭੁਗਤਦੇ ਆ। ਨਿਸ਼ਾਨ ਜੀ, ਹੁਣ ਆਇਆ ਵਾ ਕਿ ਪ੍ਰਵਾਸੀ ਪਰਿਵਾਰ ਉੱਥੇ ਲੱਗੇ ਨੇ, ਕੋਈ ਵੀ 700 ਰੁਪਏ ਦਿਹਾੜੀ ਤੱਕ ਦੇਣ ਦੀ ਗੱਲ ਹੋਈ ਤੇ ਤੁਹਾਨੂੰ 300 ਰੁਪਏ ਦਿੰਦਾ ਸੀ, ਤੇ ਹੁਣ ਪ੍ਰਵਾਸੀ ਪਰਿਵਾਰ ਖੁਦ ਤੁਹਾਡੇ ਨਾਲ ਕੰਟੈਕਟ ਕਰ ਰਹੇ ਵੀ ਸਾਡੇ ਨਾਲ ਕੋ ਅੱਜ 300 ਰੁਪਏ।
ਹਾਂਜੀ। ਹਾਂਜੀ, ਸਾਡੀ ਲੇਬਰ ਨਾਲ ਕਨੈਕਟ ਕਰਦੇ ਪਏ ਆ ਵੀ ਤੁਸੀਂ ਸਾਡੇ ਨਾਲ ਆ ਜਾਓ, ਅਸੀਂ ਤੁਹਾਨੂੰ 700 ਰੁਪਏ ਦਿਹਾੜੀ ਦਿੰਦੇ ਹਾਂ। ਵੇਖ ਲਓ ਵੀ ਉਹਦੇ ਤੁਸੀਂ ਆਪ ਜਾ ਕੇ ਵੇਖਿਓ, ਥੋੜੇ ਦਿਨ ਇਹਨੇ ਪਹਿਲਾਂ ਰੇਹੜੀਆਂ ਵਿੱਚ ਚੁਕਾਈਆਂ ਉੱਥੇ ਸਾਰੀਆਂ, ਵੇਖੋ ਪ੍ਰਵਾਸੀਆਂ ਦੀਆਂ ਰੇਹੜੀਆਂ ਲੱਗੀਆਂ ਤੇ ਪੰਜਾਬੀਆਂ ਦੀਆਂ ਵਿੱਚ ਚੁਕਾਤੀਆਂ। ਉਹ ਹਿਸਾਬ ਨਾਲ ਇਹਦੇ ਕੰਮ ਵੀ ਸਾਰਾ ਪੰਜਾਬੀਆਂ ਕੋਲ ਖੋਹਦੇ ਆ, ਪ੍ਰਵਾਸੀਆਂ ਨੂੰ ਲਿਆ ਕੇ ਇੱਥੇ ਬਹਾਉਂਦੇ ਆ।
ਕੀ ਲੱਗਦਾ ਨਹੀਂ ਪੰਜਾਬੀ ਦਾ ਹੱਕਾਂ ਦੇ ਡਾਕਾ ਮਾਰਿਆ ਜਾ ਰਿਹਾ?
ਤੁਹਾਨੂੰ ਲੱਗਦਾ ਨਹੀਂ ਅੰਮ੍ਰਿਤਸਰ ਦੀ ਕੋਈ?
ਡਾਕਾ ਮਾਰਿਆ ਜਾਂਦਾ। ਮੈਂ ਮਾਨ ਸਰਕਾਰ ਦੇ ਅਗਾੜੀ ਇੱਕ ਹੋਰ ਬੇਨਤੀ ਕਰਦਾ ਵੀ ਇੱਥੇ ਪਰਚਾ ਹੋਣਾ ਚਾਹੀਦਾ। ਇਹ 52 ਕਰੋੜ ਦੇ ਘਟਾਲਾ ਇਹਨੇ ਕੀਤਾ, ਟੈਂਡਰ ਇਹਨੇ ਪਾਸ ਕੀਤਾ। ਜਿਹੜੇ ਅਫਸਰ ਕਿੰਨੇ ਚੇਅਰਮੈਨਾਂ ਦੇ ਇੱਥੇ ਪਰਚੇ ਹੋਏ ਆ, ਸਾਰੇ ਅਫਸਰ 10-10 ਸਾਲਾਂ ਤੋਂ ਉਹੀ ਕੰਮ ਕਰਦੇ ਪਏ ਉੱਥੇ। ਅਫਸਰਾਂ ਤੇ ਵੀ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ।
ਠੀਕ ਹੈ।
ਪਰ ਐਡਾ ਵੱਡਾ ਅੱਜ।
ਕਿ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਮੈਂ ਸਾਰੇ ਵੀਰਾਂ ਨੂੰ ਪਿਆਰ ਭਰੀ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਜਗਦੀਸ਼ ਕੁਮਾਰ ਜੱਗੂ, ਮੈਂ All India Schedule Caste Federation ਦਾ ਮੈਂ ਰਾਸ਼ਟਰੀ ਪ੍ਰਧਾਨ ਹਾਂ। ਅੱਜ ਜੋ ਕਿ ਸਾਡੇ ਜਿਹੜੇ ਪ੍ਰੂਮਨ ਟਰਸਟ ਦੇ ਚੇਅਰਮੈਨ ਨੇ, ਜੋ ਉਹਨਾਂ ਨੇ ਐਸਸੀ ਸਮਾਜ ਦੇ ਨਾਲ ਜਿਹੜਾ ਧੱਕਾ ਕੀਤਾ, ਜਿਹੜੇ ਉੱਥੋਂ ਦੇ ਮੁਲਾਜ਼ਮ ਸੀ ਕੱਚੇ, ਉਹਨਾਂ ਨੂੰ ਬਾਹਰ ਕੱਢ ਕੇ ਉਹਨਾਂ ਨੇ ਆਪਣੇ ਚਹੇਤੇ ਜਿਹੜੇ ਹੈਗੇ ਨੇ ਬੰਦੇ, ਉਹਨਾਂ ਨੂੰ ਰੱਖ ਲਿਆ ਵਾ। ਮਗਰ ਲੇਕਿਨ ਇਹ ਬੜੀ ਮੰਦਭਾਗੀ ਘਟਨਾ ਵਾ, ਕਿਉਂਕਿ ਸਾਡੇ ਜਦੋਂ ਵੀ ਧੱਕਾ ਹੁੰਦਾ ਸਾਡੇ ਐਸਸੀ ਸਮਾਜ ਨਾਲ, ਕੋਈ ਵੀ ਸਰਕਾਰ ਆਉਂਦੀ ਆ, ਉਹ ਸਾਡੇ ਐਸਸੀ ਸਮਾਜ ਦੇ ਨਾਲ ਹੀ ਧੱਕਾ ਕਰਦੀ। ਮਗਰ ਲੇਕਿਨ ਇਹ ਜਿਹੜੀ ਸਰਕਾਰ ਆ, ਇਹਨੇ ਹਰ ਹਰ ਵੇਲੇ ਐਸਸੀ ਸਮਾਜ ਦੇ ਨਾਲ ਧੱਕਾ ਕੀਤਾ ਵਾ, ਕਿਉਂਕਿ ਜਿਹੜੇ ਰਿੰਟੂ ਜੀ ਹੈਗੇ ਨੇ, ਉਹ ਚੇਅਰਮੈਨ ਦੇ ਬਣ ਗਏ, ਮਤਲਬ ਲੇਕਿਨ ਚੇਅਰਮੈਨ ਬਣਨ ਦੇ ਲਾਇਕ ਨਹੀਂ ਆ, ਕਿਉਂਕਿ ਉਹਨਾਂ ਦੀਆਂ ਹਰਕਤਾਂ ਬੜੀਆਂ ਮਾੜੀਆਂ, ਐਸਸੀ ਸਮਾਜ ਦੇ ਜਿਹੜੇ ਉਹ ਹੱਕ 'ਚ ਬਿਲਕੁਲ ਨਹੀਂ ਹੈਗੇ, ਕਿਉਂਕਿ ਉਹ ਜਿਹੜੇ ਬੰਦੇ ਉਹਨਾਂ ਨੇ ਕੱਢ ਕੇ, ਜਿਹੜੇ ਵਿਚਾਰੇ ਰੋਟੀ ਪਾਣੀ ਖਾਂਦੇ ਸੀ, ਵਿਚਾਰੇ ਮਾੜੇ ਬੰਦੇ ਸੀ, ਗਰੀਬ ਘਰਾਂ ਦੇ, ਉਹਨਾਂ ਨੂੰ ਬਾਹਰ ਕੱਢ ਕੇ ਤੇ ਆਪਣੇ ਜਿਹੜੇ ਬੰਦੇ ਉਹਨਾਂ ਨੇ ਰੱਖ ਲਏ ਆ, ਇਹ ਚੰਗਾ ਨਹੀਂ ਆ। ਮਤਲਬ ਕਿ
ਇਹ ਰੋਸ ਕਿੱਥੋਂ ਲੈ ਕੇ ਕਿੱਥੋਂ ਤੱਕ ਕੀਤਾ ਗਿਆ?
ਇਹ ਜੀ ਇਹਨਾਂ ਨੇ ਰਣਜੀਤ ਐਵਨਿਊ ਤੋਂ ਲੈ ਕੇ ਤੇ ਹਾਲਗੇਟ ਤੋਂ ਲੈ ਕੇ ਇੱਥੋਂ ਡਾਕਟਰ BR Ambedkar ਦਾ ਜਿਹੜਾ ਹੈਗਾ ਬੁੱਤ, ਉੱਥੋਂ ਤੱਕ ਕੀਤੀ ਆ। ਤੇ ਇਹ ਜਿਹੜਾ ਜੇ ਤੇ ਪੰਜਾਬ ਸਰਕਾਰ ਦੁਬਾਰਾ ਆਉਣੀ ਆ, ਰਿਪੀਟ ਕਰਾਉਣੀ ਆ ਸਰਦਾਰ ਭਗਵੰਤ ਸਿੰਘ ਮਾਨ ਨੇ, ਫਿਰ ਐਸਸੀ ਸਮਾਜ ਦਾ ਕੰਮ ਕਰਨਾ ਪਊਗਾ। ਜੇ ਐਸਸੀ ਸਮਾਜ ਦਾ ਕੋਈ ਵੀ ਕੰਮ ਨਹੀਂ ਕਰਨਾ, ਕਿਉਂਕਿ ਵੋਟਾਂ ਦੇ ਇਹਨਾਂ ਨੇ ਐਸਸੀ ਸਮਾਜ ਦੀਆਂ ਲੈਣੀਆਂ, ਕਿਉਂਕਿ ਡਾਕਟਰ ਅੰਬੇਦਕਰ ਦੀ ਫੋਟੋ ਲਾ ਕੇ ਔਰ ਭਗਤ ਸਿੰਘ ਦੀ ਫੋਟੋ ਲਾ ਕੇ ਉਹਨਾਂ ਵਗਰੇ ਇਹਨਾਂ ਕੋਲ ਬਣਿਆ ਨਹੀਂ ਗਿਆ। ਮਗਰ ਲੇਕਿਨ ਬਣਨਾ ਪਊਗਾ ਜੇ ਆਪਣੀ ਸਰਕਾਰ ਬਣਾਉਣੀ ਆ, ਤੇ ਐਸਸੀ ਸਮਾਜ ਦੇ ਨਾਲ ਜਿੰਨੇ ਵੀ ਧੱਕੇ ਹੋਏ ਆ, ਇਹਨਾਂ ਨੂੰ ਧੱਕੇ ਬੰਦ ਕਰਨਾ ਪਊਗਾ ਜੇ ਸਰਕਾਰ ਬਣਾਉਣੀ ਆ। ਨਹੀਂ ਤੇ ਆਉਣ ਵਾਲੇ ਇਲੈਕਸ਼ਨਾਂ ਵਿੱਚ ਤੁਹਾਡਾ ਉਹ ਭਿਆਨਕ ਜਿਹੜਾ ਰੂਪ ਹੈ ਜਿਹੜਾ ਐਸਸੀ ਸਮਾਜ ਦਾ, ਉਹ ਦਿਖਾਵਾਂਗੇ, ਤਾਂ ਕਿ ਤੁਹਾਨੂੰ ਯਾਦ ਰਵੇ ਕਿ ਸਾਡੀ ਕਦੀ ਸਰਕਾਰ ਦੁਬਾਰਾ ਕਦੀ ਬਣ ਵੀ ਜਾਏਗੀ। ਇੰਨਾ ਕੁਝ ਕਹਿੰਦਾ ਹੈ। ਜੈ ਵਾਲਮੀਕੀ, ਹਰ ਹਰ ਮਹਾਦੇਵ।
ਗਿਆ ਹੈ ਚੇਅਰਮੈਨ ਰਿੰਟੂ ਦੇ ਖਿਲਾਫ ਤੇ ਲੰਬੇ ਸਮੇਂ ਤੋਂ ਧਰਨਾ ਚੱਲਦਾ ਆ ਰਿਹਾ ਹੈ ਤੇ ਕਿਤੇ ਨਾ ਕਿਤੇ ਰੋਸ ਮਾਰਚ ਇਸ ਕਰਕੇ ਕੱਢਿਆ ਜਾ ਰਿਹਾ ਸੀਗਾ ਕਿ ਇਹਨਾਂ ਨੂੰ ਪੱਕੇ ਕੀਤਾ ਜਾਏ, ਜਦ ਕਿ ਉਹਨਾਂ ਨੂੰ ਨੌਕਰੀਆਂ ਤੋਂ ਹੀ ਕੱਢ ਦਿੱਤਾ ਗਿਆ ਹੈ। ਕੀ ਕਹਿਣਾ ਚਾਹੋਗੇ?
ਜੀ, 23 ਅਕਤੂਬਰ ਨੂੰ ਇੱਕ ਅਣਮਿੱਥੇ ਸਮੇਂ ਲਈ ਭੁੱਖ ਹੜਤਾਲ ਜਾਰੀ ਸੀ, ਜਿਹਦੀ ਮੰਗ ਹੈਗੀ ਸੀ ਕਿ ਲੋਕਲ ਬੋਡੀ ਮੰਤਰੀ ਦੇ ਨਾਲ ਮੀਟਿੰਗ ਕਰਵਾਈ ਜਾਵੇ। 15 ਦਸੰਬਰ ਨੂੰ ਸੰਵਿਧਾਨਿਕ ਮੰਗ ਜਿਹੜੀ ਆ ਉਹ ਮੰਨ ਲਈ ਗਈ। 15 ਇੱਕ ਲੈਟਰ ਆਈ ਚੰਡੀਗੜ੍ਹ ਤੋਂ ਕਿ ਲੋਕਲ ਬੋਡੀ ਮਿਨਿਸਟਰ ਦੇ ਨਾਲ ਤੁਹਾਡੀ ਮੀਟਿੰਗ ਤੈਅ ਵਾ, ਪਰ ਸੇਮ ਡੇ ਹੀ ਇਨ ਬਿਟਵੀਨ ਮੰਥ ਦੇ ਕੰਟਰੈਕਟ ਜਿਹੜਾ ਕੈਂਸਲ ਕਰਤਾ ਗਿਆ ਔਰ 300 ਰੁਪਏ ਦਿਹਾੜੀ ਦੇ ਨੌਕਰੀ ਕਰਨ ਵਾਲਿਆਂ ਨੂੰ ਸੜਕਾਂ ਤੇ ਲੈ ਆਂਦਾ ਗਿਆ। ਅੱਜ ਜਿਹੜਾ ਰੋਸ ਮਾਰਚ ਹੈ, ਉਹ ਪੰਜਾਬ ਸਰਕਾਰ ਦੇ ਖਿਲਾਫ ਹੈ, ਲੋਕਲ ਬੋਡੀ ਮਿਨਿਸਟਰੀ ਦੇ ਖਿਲਾਫ ਹੈ ਔਰ 52 ਕਰੋੜੀ ਚੋਰਮੈਨ ਜਿਹੜਾ ਘੁਟਾਲਾ ਹੋਇਆ, ਉਸ ਚੋਰਮੈਨ ਦੇ ਖਿਲਾਫ ਹੈਗਾ। ਹਕੂਕੀ ਮੰਗ ਇਹ ਹੈ ਕਿ ਇਹਨਾਂ ਦੀ ਨੌਕਰੀ ਜਿਹੜੀ ਆ ਬਹਾਲ ਕੀਤੀ ਜਾਵੇ। 70 ਪਰਿਵਾਰਾਂ ਦੇ ਵਿੱਚ 10 ਤੋਂ 15 ਭੈਣਾਂ ਹੈਗੀਆਂ, ਜਿਨ੍ਹਾਂ ਦੇ ਕਈਆਂ ਦੇ ਵਿੱਚ ਉਹਨਾਂ ਦੇ ਹਸਬੈਂਡ ਨਹੀਂ ਹੈਗੇ, ਤਿੰਨ ਤਿੰਨ ਚਾਰ ਚਾਰ ਧੀਆਂ ਹੈਗੀਆਂ, ਬੱਚੇ ਹੈਗੇ ਆ ਔਰ ਬ੍ਰੈਡ ਐਂਡ ਬਟਰ ਜਿਹੜਾ ਵਾ ਇਸੇ 300 ਰੁਪਏ ਦਿਹਾੜੀ ਤੋਂ ਚੱਲ ਰਿਹਾ ਸੀ। ਇਸ ਦੇ ਵਿੱਚ ਤੁਸੀਂ 52 ਕਰੋੜ ਦੀਆਂ ਆਵਾਜ਼ਾਂ ਸੁਣੀਆਂ ਘੁਟਾਲੇ ਦੀਆਂ। 52 ਕਰੋੜ ਦਾ ਮੁਕਾਬਲਾ ਹੋ ਰਿਹਾ 300 ਰੁਪਏ ਦਿਹਾੜੀ ਦੇ ਨਾਲ। 52 ਕਰੋੜ ਦੀ ਹੇਰਾਫੇਰੀ ਦੇ ਚੱਕਰ ਦੇ ਵਿੱਚ 300 ਰੁਪਏ ਦਿਹਾੜੀ ਦੇ ਦੀ ਰੋਜੀ ਰੋਟੀ ਦੇ ਉੱਤੇ, ਚੁੱਲ੍ਹੇ ਦੇ ਉੱਤੇ ਡਾਕਾ ਮਾਰਿਆ ਗਿਆ।
ਨਿਤਿਸ਼ ਜੀ,
ਸਰ, ਇਹ ਕਿਤੇ ਨਾ ਕਿਤੇ ਧੱਕਾ ਨਹੀਂ ਹੈ ਕਿ ਕਿਤੇ ਨਾ ਕਿਤੇ ਉਹਨਾਂ ਦੀ ਤੇ ਮੰਗਾਂ ਸੀ ਕਿ ਉਹਨਾਂ ਨੂੰ ਪੱਕਾ ਕੀਤਾ ਜਾਏ ਤੇ ਉਹਨਾਂ ਨੂੰ ਨੌਕਰੀਆਂ ਤੋਂ ਹੀ ਕੱਢ ਦਿੱਤਾ ਹੈ? ਕਿਤੇ ਸੋਚੀ ਸਮਝੀ ਸਾਜ਼ਿਸ਼ ਹੈ?
ਇਹ ਸੋਚੀ ਸਮਝੀ ਸਾਜ਼ਿਸ਼ ਸਿੱਧੀ ਸਿੱਧੀ ਹੈ ਜੀ।
ਵੱਖਰੀ ਗੱਲ।
ਜਿਹੜਾ ਜਿਹੜਾ ਆਪਣੇ ਹੱਕ ਮੰਗੇਗਾ, ਸਰਕਾਰਾਂ ਲਈ, ਸਰਮਾਏਦਾਰਾਂ ਲਈ, ਸਰਕਾਰੀ ਬਾਬੂ ਲਈ ਉਹ ਬਾਗੀ ਹੁੰਦੇ ਆ, ਵਿਦਰੋਹੀ ਹੁੰਦੇ ਆ ਔਰ ਫਿਰ ਉਹਨਾਂ ਦੇ ਉੱਤੇ ਆਵਾਜ਼ ਜਿਹੜੀ ਹੈ ਇਸ ਤਰੀਕੇ ਦੀ ਮਾਰ ਮਾਰੀ ਜਾਂਦੀ ਹੈ। ਪਰ ਸਮੂਹ ਪੰਜਾਬੀ ਅੱਜ ਤੁਹਾਡੇ ਸਾਹਮਣੇ ਇਕੱਠੇ ਹੋਏ, ਜਾਤ ਪੰਥ ਵਿਸ਼ਵਾਸ ਤੋਂ ਉੱਪਰ ਉੱਠ ਕੇ, ਜਿੱਥੇ ਅੰਮ੍ਰਿਤਸਰ ਦੇ ਵਿੱਚ ਕੂੜਾ ਇੱਕ ਸਮੱਸਿਆ ਹੈਗਾ, ਐਨਜੀਓ ਸੜਕਾਂ ਤੇ ਹੈਗੇ ਆ, ਬੁੱਧੀਜੀਵੀ ਲੋਕ ਵੀ ਸੜਕਾਂ ਤੇ ਆ ਰਹੇ ਆ, ਉੱਥੇ ਆਪਣੇ ਸਮਾਜ ਨੂੰ ਔਰ ਆਪਣੇ ਅੰਮ੍ਰਿਤਸਰ ਵਾਸੀਆਂ ਨੂੰ ਇਹ ਕਵਾਂਗੇ ਕਿ ਜਿਹੜੇ ਕੂੜਾ ਚੱਕਦੇ ਨੇ, ਜਿਹੜੇ ਤੁਹਾਡੇ ਪਰਸਨਲ ਹਾਈਜੀਨ ਦਾ ਧਿਆਨ ਰੱਖਦੇ ਨੇ, ਜਿਹੜੇ ਸੀਵਰੇਜ 'ਚ ਵੜਦੇ ਨੇ, ਆਪਣੀ ਜਾਨ ਜੋਖਿਮ 'ਚ ਪਾਉਂਦੇ ਨੇ, ਆਪਾਂ ਉਹਨਾਂ ਲਈ ਵੀ ਖੜੀਏ, ਉਹਨਾਂ ਦੇ ਵੱਲ ਵੀ ਧਿਆਨ ਦਈਏ। ਇਹ ਜੰਜੀਰਾਂ ਜਿਹੜੀਆਂ ਇਸੇ ਤਰ੍ਹਾਂ ਹੀ ਟੁੱਟਣਗੀਆਂ ਜੇ ਪੱਕੇ ਹੋਣਗੇ। Equal pay for equal work, ਬਰਾਬਰ ਦਾ ਕੰਮ, ਬਰਾਬਰ ਦੀ ਤਨਖਾਹ ਇਹਨਾਂ ਤੇ ਲਾਗੂ ਹੋਊਗੀ, ਇਹ ਆਪਣੇ ਬੱਚਿਆਂ ਨੂੰ ਪੜ੍ਹਾ ਪਾਉਣਗੇ। ਇੱਕ ਪਾਸੇ ਇਹਨਾਂ ਦੀ ਨੌਕਰੀ ਤੇ ਡਾਕਾ, ਦੂਜੇ ਪਾਸੇ ਗਵਰਨਮੈਂਟ ਕਾਲਜ ਦੇ ਪ੍ਰੋਫੈਸਰ ਸੜਕਾਂ ਤੇ, 120 ਪੱਕੇ ਪ੍ਰੋਫੈਸਰ 3 ਕਰੋੜ ਦੇ ਸੂਬੇ ਦੇ ਵਿੱਚ, ਮੈਰੀਟੋਰੀਅਸ ਸਕੂਲ ਖਤਮ ਕੀਤੇ ਜਾ ਰਹੇ ਆ ਔਰ ਉੱਤੋਂ 300 ਰੁਪਏ ਦਿਹਾੜੀ ਦਾ ਸੰਤਾਪ। ਜੇ ਹੱਕ ਮੰਗੋ ਫਿਰ ਨੌਕਰੀ ਤੋਂ ਦੂਰ ਕਰਤਾ ਜਾਂਦਾ, ਘਰੇ ਬਿਠਾਤਾ ਜਾਂਦਾ।
ਨਿਤਿਸ਼ ਜੀ, 300 ਦੀ ਦਿਹਾੜੀ ਦੀ ਗੱਲ ਕਰ ਰਹੇ ਹੋ, ਪਰ ਹੁਣ ਕਿਹੜੇ ਨਵੇਂ ਪ੍ਰਵਾਸੀ ਆਏ ਹੋਏ ਨੇ, ਉਹਨਾਂ ਨੂੰ ਕਹਿੰਦੇ ਵੀ 700 ਰੁਪਏ ਦਿਹਾੜੀ ਤੱਕ ਦਿੱਤੀ ਜਾ ਰਹੀ, ਉਹ ਕੀ ਗੱਲ?
ਉਹ ਇਸ ਕਰਕੇ ਕਿ ਪ੍ਰਵਾਸੀਆਂ ਦਾ ਤੇ ਇਹ ਪੰਜਾਬੀਆਂ ਦੇ ਜਿਹੜੇ ਪੱਕੇ ਹੈਗੇ ਨੇ, 15-15 ਸਾਲ ਤੋਂ ਕੰਮ ਕਰ ਰਹੇ, ਉਹਨਾਂ ਦਾ ਆਪਸ 'ਚ ਕਨਫਲਿਕਟ ਹੋ ਜਾਵੇ। ਮੇਰਾ ਉਸ ਠੇਕੇਦਾਰ ਨਾਲ ਵੀ ਗੱਲ ਹੋਈ ਹੈ, ਕਿਉਂਕਿ ਥੋੜ੍ਹੀ ਦੇਰ ਪਹਿਲਾਂ ਇਹਨਾਂ ਦਾ ਆਪਸ 'ਚ ਟਕਰਾਵ ਹੋਇਆ ਸੀ। ਇਹ ਇਸ ਕਰਕੇ ਕਰਾਇਆ ਜਾ ਰਿਹਾ ਹੈ ਕਿ ਕਿਸੇ ਔਰ 14 14 15 15 ਸਾਲ ਦੇ ਬੱਚਿਆਂ ਕੋਲ ਕਰਵਾਇਆ ਜਾ ਰਿਹਾ ਔਰ ਇਹ ਬਕਾਇਦਾ ਨੋਟਿਸ 'ਚ ਲਿਆਂਦਾ ਵੀ ਆਪਾਂ ਸਰਕਾਰ ਦੇ ਕਿ ਚਾਈਲਡ ਕਮਿਸ਼ਨ ਨੂੰ ਵੀ ਰਿਪੋਰਟ ਕਰਾਂਗੇ ਤਾਂ ਕਿ ਇਹਨਾਂ ਦਾ ਆਪਸ 'ਚ ਟਕਰਾਵ ਹੋਵੇ, ਪ੍ਰਵਾਸੀ ਵਰਸਿਸ ਪੰਜਾਬੀ ਮਸਲਾ ਬਣੇ, ਉਹਦੇ ਵਿੱਚ ਚੋਰਮੈਨ ਜਿਹੜਾ ਵਾ।
ਤੁਹਾਨੂੰ ਲੱਗਦਾ ਨਹੀਂ ਜਾਣਬੁੱਝ ਕੇ ਇਹੋ ਜਿਹਾ ਕੰਮ ਕੀਤਾ ਜਾਂਦਾ? ਕਿਉਂਕਿ ਪ੍ਰਵਾਸੀ ਕਹਿੰਦੇ ਪਏ ਵੀ ਆ ਕੇ ਖੁਦ ਤੁਹਾਡੇ ਲੇਬਰ ਨੂੰ ਕਹਿ ਰਹੇ ਵੀ ਸਾਡੇ ਕੋਲ ਆਓ, 600 ਰੁਪਏ ਦਿਹਾੜੀ ਦਾ।
100% ਜੀ, 100%। ਔਰ ਦੇਖੋ, 600 ਰੁਪਏ ਨੂੰ ਲੱਤ ਮਾਰ ਰਹੇ ਨੇ। ਇਹ ਕਹਿੰਦੇ ਆਪਾਂ 13 ਸਾਲ ਤੋਂ ਜਿਹੜੇ 300 ਰੁਪਏ ਤੇ 300 ਤੇ ਕੰਮ ਕਰਾਂਗੇ, ਇੱਥੇ ਹੀ ਪੱਕੇ ਹੋਵਾਂਗੇ, ਇੱਥੋਂ ਹੀ ਆਪਣਾ ਹੱਕ ਲਵਾਂਗੇ। ਪਰ ਸਮੱਸਿਆ ਹੈਗੀ ਆ 52 ਕਰੋੜ, ਸਮੱਸਿਆ ਹੈਗੀ ਹੈ ਟੈਂਡਰ, ਸਮੱਸਿਆ ਹੈਗੀ ਹੈ ਘੁਟਾਲਾ। 52 ਕਰੋੜ ਇੰਨੀ ਵੱਡੀ ਰਕਮ ਹੈ ਜਿਹਦੇ ਚ ਐਸਐਸਪੀ ਵਿਜੀਲੈਂਸ ਸਕੇਪਗੋਟ ਬਣਾ ਲਿਆ ਗਿਆ, ਬਲੀ ਦਾ ਬੱਕਰਾ ਬਣਾ ਲਿਆ ਗਿਆ। ਐਸਐਸਪੀ ਵਿਜੀਲੈਂਸ ਨੇ ਟੈਂਡਰ ਦਿੱਤਾ, ਐਸਐਸਪੀ ਵਿਜੀਲੈਂਸ ਨੇ ਮੇਰੀ ਸਫਾਈ ਸੇਵਕਾਂ ਦੀ ਨੌਕਰੀ ਤੇ ਡਾਕਾ ਮਾਰਿਆ। ਐਸਐਸਪੀ ਵਿਜੀਲੈਂਸ ਨੂੰ ਕਿਉਂ ਸਸਪੈਂਡ ਕੀਤਾ ਗਿਆ? ਕਿਉਂਕਿ ਉਹਨੇ ਮਿਸਕੰਡਕਟ ਕੀਤਾ, ਇਨਕੁਆਇਰੀ ਸਹੀ ਤਰੀਕੇ ਨਹੀਂ ਕੀਤੀ। ਪਰ ਇਨਕੁਆਇਰੀ ਕਿਸ ਚੀਜ਼ ਦੀ ਸੀ? ਇਨਕੁਆਇਰੀ 52 ਕਰੋੜ ਦੀ ਸੀ। ਇਨਕੁਆਇਰੀ 52 ਕਰੋੜ ਕਿਹੜੇ ਸਰਕਾਰੀ ਬਾਬੂਆਂ ਨੇ ਟੈਂਡਰ ਜਾਰੀ ਕੀਤਾ, ਕਿਹਨਾਂ ਨੇ 2% ਦੀ ਲੈਸ ਤੇ ਇਹ ਟੈਂਡਰ ਇਸ਼ੂ ਕੀਤਾ, ਜਦ ਕਿ ਲੈਸ ਜਿਹੜੀ ਹੈ ਨਾਰਮਲੀ 15 ਤੋਂ 18% ਹੁੰਦੀ ਹੈ। 52 ਕਰੋੜ ਦਾ 18% ਦਾ ਮਤਲਬ 9 ਕਰੋੜ। 9 ਕਰੋੜ ਦੀ ਬੰਦਰਬਾਂਟ ਔਰ ਆਪਸ 'ਚ ਪਹਿਲਾਂ ਹੀ ਰਿਓੜੀਆਂ ਵੰਡ ਲਈਆਂ ਗਈਆਂ। ਇਹਦੇ ਵਿੱਚ ਤੁਹਾਨੂੰ ਅਖੌਤੀ ਸਮਾਜ ਸੇਵੀ ਪਤਾ ਲੱਗ ਰਿਹਾ ਔਰ ਬਲੈਕਮੇਲ ਉਹ ਵੀ ਮਾਰਕੀਟ 'ਚ ਹੈਗਾ।
ਨਿਤਿਸ਼ ਜੀ, ਲਗਾਤਾਰ ਤੁਸੀਂ ਵਿਰੋਧ ਕਰਦੇ ਦਿਖਾਈ ਦੇ ਰਹੇ ਹੋ 2 ਮਹੀਨੇ ਤੋਂ, ਅੱਜ ਇੱਕ ਰੋਸ ਮਾਰਚ ਵੀ ਕੱਢਿਆ, ਤੁਹਾਨੂੰ ਲੱਗਦਾ ਕਿ ਸਰਕਾਰ ਤੋਂ ਕੋਈ ਅਸਰ ਹੋਏਗਾ?
ਕੋਈ ਚੱਕਰ ਹੀ ਨਹੀਂ ਹੈਗਾ ਜੀ। ਜਦੋਂ ਤੁਸੀਂ ਪਿਛਲੇ ਟਾਈਮ 'ਚ ਵੀ ਜਦੋਂ ਐਸਸੀ ਸਕਾਲਰਸ਼ਿਪ ਲਈ ਸੜਕਾਂ ਲਈ ਆਉਂਦੇ ਸੀ, ਫੇਕ ਸਰਟੀਫਿਕੇਟ ਲਈ ਆਉਂਦੇ ਸੀ, ਉਦੋਂ ਵੀ ਤੁਹਾਨੂੰ ਕਹੀਦਾ ਹੁੰਦਾ ਸੀ, ਉਦੋਂ ਦੇ ਦਿਨਾਂ ਦੇ ਹਿਸਾਬ ਨਾਲ ਕਹੀਦਾ ਸੀ ਕਿ ਸਰਕਾਰ ਸਿਰਫ 5 ਸਾਲ ਲਈ ਹੁੰਦੀ ਹੈ, ਉਹਦੇ 'ਚ 4 ਸਾਲ ਨਿਕਲ ਗਏ ਹੋਏ ਆ। 2026 ਸਰਕਾਰ ਦਾ ਅੰਤ ਹੈਗਾ ਵਾ। ਮਈ ਜੂਨ ਤੋਂ ਬਾਅਦ ਪ੍ਰਸ਼ਾਸਨ ਨੇ ਇਹਨਾਂ ਦੀ ਗੱਲ ਮੰਨਣੀ ਬੰਦ ਕਰ ਦੇਣੀ ਹੈ, ਨੌਕਰਸ਼ਾਹੀ ਨੇ ਬੰਦ ਕਰ ਦੇਣੀ ਹੈ। ਨਵੰਬਰ ਦਸੰਬਰ ਆਂਦੇ ਤੱਕ ਚੋਣ ਜਾਬਤਾ ਲੱਗ ਜਾਣਾ ਔਰ ਫਰਵਰੀ ਆਂਦੇ ਆਂਦੇ ਤੱਕ ਆਪਾਂ ਮਾਨ ਸਰਕਾਰ ਦਿੱਲੀ ਵਾਪਸ ਭੇਜ ਦੇਣੀ ਹੈ, ਤਖਤ ਤਾਜ ਇਹਨਾਂ ਦੇ ਸੜਕ ਤੇ
ਮਾਨ ਸਰਕਾਰ ਬਾਬਾ ਸਾਹਿਬ ਦੀ ਫੋਟੋਆਂ ਲਗਾ ਕੇ ਕਹਿੰਦੀ ਵੀ ਬਾਬਾ ਸਾਹਿਬ ਦੇ ਅਧਿਕਾਰਾਂ ਤੇ ਚੱਲਾਂਗੇ, ਤੁਹਾਨੂੰ ਲੱਗਦੀ ਸਰਕਾਰ ਕਦੀ ਚੱਲੀ?
ਦੇਖ ਸਕਦੇ ਹੋ ਤੁਸੀਂ, ਕਿਸਾਨ ਕੁੱਟੇ ਜਾਂਦੇ ਪਏ ਆ, ਕਿਸਾਨਾਂ ਦੀ ਟਰਾਲੀ ਚੋਰ ਸਰਕਾਰ ਹੈਗੀ ਹੈ। ਪੰਚਾਇਤੀ ਇਲੈਕਸ਼ਨ ਹੁੰਦੇ ਆ, ਫਾਈਲ ਚੋਰ ਸਰਕਾਰ ਹੈਗੀ ਹੈ। ਔਰ ਮੈਂ ਪੁਤਲਾ ਖੜਾ ਕਰਦਾ, ਮੇਰੀ ਪੁਤਲਾ ਚੋਰ ਸਰਕਾਰ ਹੈਗੀ ਹੈ। ਕਿਹੜਾ ਵਰਗ ਇਸ ਸਰਕਾਰ 'ਚ ਨਹੀਂ ਕੁੱਟਿਆ ਜਾ ਰਿਹਾ? ਕੀ ਅਧਿਆਪਕਾਂ ਨੂੰ ਨਹੀਂ ਕੁੱਟਿਆ ਜਾ ਰਿਹਾ? ਕੀ ਸਾਡੀਆਂ ਪ੍ਰੋਫੈਸਰ ਧੀਆਂ ਜਿਹੜੀਆਂ, ਉਹਨਾਂ ਦੀਆਂ ਚੁੰਨੀਆਂ, ਉਹਨਾਂ ਦੇ ਨਾਲ ਬੇਪਤੀ ਨਹੀਂ ਹੋ ਰਹੀ, ਡਾਂਗਾਂ ਨਹੀਂ ਪੈ ਰਹੀਆਂ? ਕੀ ਮਜ਼ਦੂਰਾਂ ਦੇ ਕੰਡਿਆਲੀ ਤਾਰਾਂ ਨਹੀਂ ਲਾਈਆਂ ਜਾ ਰਹੀਆਂ, 144 ਨਹੀਂ ਲਾਈ ਜਾ ਰਹੀ? ਪੰਜਾਬ ਦਾ ਕੋਈ ਐਸਾ ਵਰਗ ਦੱਸ ਦਿਓ, ਸਿਰਫ ਇੱਕ ਹੀ ਵਰਗ ਹੁੰਦਾ ਜਿਹੜਾ ਖੁਸ਼ ਹੈਗਾ, ਉਹਨੂੰ ਕਹਿੰਦੇ ਆ ਸਰਕਾਰੀ ਬਾਬੂ ਜਾਂ ਅਗਲਾ ਸਟੈਪ ਹੈਗਾ ਜੀ, ਰੋਸ ਪ੍ਰਦਰਸ਼ਨ ਲਗਾਤਾਰ ਜਾਰੀ ਰਹੇਗਾ, ਜਿਹੜਾ ਸਾਡਾ ਸੰਵਿਧਾਨਿਕ ਹੱਕ ਹੈਗਾ ਵਾ।
ਹੁਣ ਨੈਕਸਟ ਸਟੈਪ ਕੀ ਹੈ?
ਔਰ ਅਗਲਾ ਸਟੈਪ ਇਹ ਹੈ ਕਿ ਕੋਈ ਨਾ ਕੋਈ ਵੱਡੇ ਪੱਧਰ ਦੇ ਉੱਤੇ ਦੁਬਾਰਾ 26 ਜਨਵਰੀ ਤੋਂ ਪਹਿਲਾਂ ਰੋਸ ਮਾਰਚ ਹੋਊਗਾ। ਪਰ ਇਹ ਮੰਗ ਇੰਨੀ ਵੱਡੀ ਨਹੀਂ ਹੈਗੀ, 70 75 ਬੰਦਿਆਂ ਦਾ ਰੋਜ਼ਗਾਰ ਹੈਗਾ ਜਿਹੜਾ ਲੰਬੇ ਸਮੇਂ ਤੋਂ ਟਰਸਟ 'ਚ ਕੰਮ ਕਰ ਰਹੇ ਆ। ਪੰਜਾਬ ਸਰਕਾਰ ਇਹਨੂੰ ਸੁਣੇ। ਕੁਲਦੀਪ ਸਿੰਘ ਧਾਲੀਵਾਲ ਬੁਲਾਰਾ, ਪ੍ਰਮੁੱਖ ਬੁਲਾਰਾ ਆਮ ਆਦਮੀ ਪਾਰਟੀ, ਰੋਜ਼ ਤੁਸੀਂ ਉਹਦੀਆਂ ਪ੍ਰੈਸ ਕਾਨਫਰੰਸਾਂ ਕਰਦੇ ਹੋ। ਪੱਤਰਕਾਰ ਭਾਈਚਾਰੇ ਨੂੰ, ਇਲੈਕਟ੍ਰੋਨਿਕ ਮੀਡੀਆ ਨੂੰ, ਪ੍ਰੈਸ ਨੂੰ ਵੀ ਕਵਾਂਗੇ ਕਿ ਇਹਨਾਂ 70 ਜਾਣਿਆਂ ਦਾ ਹਿਸਾਬ ਪੁੱਛਿਆ ਜਾਵੇ। ਤੇ ਹੁਣ ਜੇ ਇਹ
ਤੁਹਾਡੇ ਵੱਲੋਂ ਮਿਲਿਆ ਨਹੀਂ ਗਿਆ ਉਹਨਾਂ ਨੂੰ?
ਨਹੀਂ, ਸਾਡੇ ਵੱਲੋਂ ਮਿਲਿਆ ਤਾਂ ਜਾਵੇ ਜੀ ਕਿ ਉਹਦੇ ਕੋਲ ਕੋਈ ਸੰਵਿਧਾਨਿਕ ਪੋਸਟ ਹੋਵੇ ਤੇ ਉਹ ਪਾਰਟੀ ਦਾ ਜ਼ਰੂਰ ਆਪਣਾ ਦੱਸ ਸਕਦਾ ਆਪਸ਼ਨ। ਆਪਾਂ ਚੰਡੀਗੜ੍ਹ ਕੱਲ੍ਹ ਮਿਲਣ ਗਏ ਸੀ ਮੰਤਰੀ ਨੂੰ, ਮੰਤਰੀ ਦੇ ਘਰ 'ਚ ਕੋਈ ਫੈਮਿਲੀ ਪ੍ਰੋਬਲਮ ਆਈ, ਕਿਸੇ ਦੀ ਡੈਥ ਹੋਈ, ਉਹ ਰੀਸ਼ਡਿਊਲ ਕੀਤੀ ਗਈ, ਹਾਲੇ ਉਹ ਤਰੀਕ ਆਣੀ ਹੈ। ਪਰ ਆਪਾਂ ਇਹ ਪੁੱਛਾਂਗੇ ਕਿ ਹਰ ਟੌਪਿਕ ਦੇ ਉੱਤੇ ਪ੍ਰੈਸ ਕਾਨਫਰੰਸ ਕਰਨ ਵਾਲਾ ਕੁਲਦੀਪ ਸਿੰਘ ਧਾਲੀਵਾਲ, ਇੰਨਾ ਕੀ 2.5 ਮਹੀਨੇ ਤੋਂ ਗੁਰਨਗਰੀ ਅੰਮ੍ਰਿਤਸਰ ਦੇ ਵਿੱਚ ਇੱਕ ਪੱਕਾ ਧਰਨਾ ਚੱਲ ਰਿਹਾ, ਭੁੱਖ ਹੜਤਾਲ ਚੱਲ ਰਹੀ ਹੈ, ਕੀ ਦਲਿਤ ਦਿਖੇ ਨਹੀਂ? ਕੀ ਸਫਾਈ ਸੇਵਕ ਦਿਖੇ ਨਹੀਂ? ਕੀ ਮਜ਼ਦੂਰ ਦਿਖੇ ਨਹੀਂ? ਕਿ ਧੌਣ 'ਚ ਮਨੂਵਾਦ ਦਾ ਕਿੱਲਾ ਹੈਗਾ ਵਾ, ਕਿ ਧੌਣ 'ਚ ਤੁਲਸੀਦਾਸ ਹੈਗਾ?